ਔਰ ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜ ਜਾਂਦੇ ਐ, ਉਹ ਸਰੀਰ ਤੋਂ ਵੀ ਉੱਪਰ ਉੱਠ ਜਾਂਦੇ ਐ। ਤੇ ਜਿਨ੍ਹਾਂ ਦੀ ਪਹੁੰਚ ਸਰੀਰ ਤੋਂ ਉੱਪਰ ਉੱਠ ਜਾਏ, ਉਹਨਾਂ ਨੂੰ ਇੱਕ ਸਮਝ ਲੱਗ ਜਾਂਦੀ ਹੈ ਕਿ ਖਤਮ ਹੋਣ ਵਾਲਾ, ਨਾਸ਼ ਹੋਣ ਵਾਲਾ ਸਰੀਰ ਹੈ, ਆਤਮਾ ਨਹੀਂ ਹੈ। ਆਤਮਾ ਉਸੇ ਹੀ ਪਰਮਾਤਮਾ ਦੀ ਅੰਸ਼ ਹੈ ਤੇ ਇਹ ਵੀ ਸਦਾ ਸਥਿਰ ਹੈ। ਮੈਨੂੰ ਇਸ ਵੇਲੇ ਉਹ ਬਚਨ ਯਾਦ ਆਏ ਜਦੋਂ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਨੂੰ ਤੱਤੀ ਤਵੀ ਤੇ ਬਿਠਾਉਣ ਲੱਗੇ ਸਨ। ਸਾਈਂ ਮੀਆਂ ਮੀਰ ਜੀ ਉਸ ਵੇਲੇ ਕੋਲ ਖੜੇ ਐ, ਨਾਲ ਹੀ ਉਸ ਵੇਲੇ ਜਿਹੜੇ ਨੇ ਸਾਈਂ ਮੀਆਂ ਮੀਰ ਜੀ ਦੇ ਨਾਲ ਹੋਰ ਵੀ ਅਨੇਕਾਂ ਲੋਕ ਉੱਥੇ ਖੜੇ ਐ। ਪਰ ਸਾਰੇ ਦੇ ਸਾਰੇ ਚਿੰਤਤ ਨੇ, ਸਾਰੇ ਦੇ ਸਾਰੇ ਦੁਖੀ ਹੈ, ਸਾਰੇ ਦੇ ਸਾਰੇ ਪਰੇਸ਼ਾਨ ਹੈ। ਪਰੇਸ਼ਾਨੀ ਦੇ ਕਾਰਨ ਦੋ ਹੈ। ਇੱਕ ਤੇ ਕਾਰਨ ਪਰੇਸ਼ਾਨੀ ਦਾ ਇਹ ਹੈ ਕਿ ਉਸ ਵੇਲੇ ਅੱਤ ਦੀ ਗਰਮੀ ਪੈ ਰਹੀ ਹੈ ਲਾਹੌਰ ਦੇ ਵਿੱਚ, ਤੱਤੀ ਤਵੀ ਦਾ ਸੇਕ ਉਸ ਤੋਂ ਵੀ ਜ਼ਿਆਦਾ ਹੈ, ਹਰ ਕੋਈ ਪਰੇਸ਼ਾਨ ਹੈ। ਪਰ ਉਹਨਾਂ ਸਾਰੀਆਂ ਹੀ ਪਰੇਸ਼ਾਨੀਆਂ ਦੇ ਵਿੱਚ ਗੁਰੂ ਅਰਜਨ ਦੇਵ ਮਹਾਰਾਜ, ਜਿਨ੍ਹਾਂ ਦੇ ਵਾਸਤੇ ਗੁਰਬਾਣੀ 'ਚ ਸ਼ਬਦ ਕਹੇ ਗਏ ਹੈ, ਗੁਰ ਅਰਜਨ ਪ੍ਰਤੱਖ ਹਰ, ਗੁਰੂ ਅਰਜਨ ਦੇਵ ਜੀ ਪ੍ਰਤੱਖ ਪਰਮਾਤਮਾ ਦਾ ਰੂਪ ਨੇ। ਤੇ ਸਤਿਗੁਰੂ ਜੀ ਉਸ ਵੇਲੇ ਤੱਤੀ ਤਵੀ ਤੇ ਬੈਠਣ ਲੱਗਿਆਂ ਵੀ ਮੰਦ ਮੰਦ ਮੁਸਕਰਾ ਰਹੇ। ਇਸ ਤਰ੍ਹਾਂ ਲੱਗ ਰਿਹਾ ਹੈ ਕਿ ਜਿਸ ਤਰ੍ਹਾਂ ਕੋਈ ਅੰਦਰ ਚਿੰਤਾ ਨਹੀਂ, ਕੋਈ ਦੁੱਖ ਨਹੀਂ, ਕੋਈ ਪਰੇਸ਼ਾਨੀ ਨਹੀਂ, ਸਗੋਂ ਮੁਖ ਦੇ ਵਿੱਚੋਂ ਆਪਣੇ ਹੀ ਨਾਨਾ ਜੀ ਦੇ ਸੰਬੰਧ ਵਿੱਚ ਉਚਾਰਨ ਕੀਤੇ ਹੋਏ ਆਪਣੇ ਹੀ ਮਾਮਾ ਭਾਈ ਸੁੰਦਰ ਜੀ ਦੀ ਸੱਤ ਬਾਣੀ ਦੇ ਉਹ ਸ਼ਬਦ ਯਾਦ ਆ ਰਹੇ ਹੈ, ਮਿੱਤ ਪੈਜੇ ਮਿੱਤ ਬਿਗਸੈ, ਹਰ ਮਿੱਤ ਕੀ ਪੈਜ ਭਾਵੈ ਜੀਉ। ਜਦੋਂ ਇੱਕ ਦੋਸਤ ਦੂਸਰੇ ਦੋਸਤ ਦੇ ਕੋਲ ਜਾਂਦਾ ਹੈ ਤਾਂ ਉਸ ਵੇਲੇ ਦੂਸਰੇ ਦੋਸਤ ਨੂੰ ਮਿਲਣ ਆਉਣ ਵਾਲਾ ਦੋਸਤ ਚੰਗਾ ਲੱਗਦਾ ਹੈ। ਦੋਨਾਂ ਦੇ ਅੰਦਰ ਹੀ ਇੱਕ ਸਾਂਝ, ਇੱਕ ਖਾਸ ਖਿੱਚ ਹੁੰਦੀ। ਸਾਈਂ ਮੀਆਂ ਮੀਰ ਜੀ ਪੁੱਛਦੇ ਐ, ਸਤਿਗੁਰੂ ਜੀਓ, ਤੱਤੀ ਤਵੀ ਤਪੀ ਪਈ ਹੈ, ਜਲਾਦ ਤਪੇ ਪਏ ਐ, ਕਾਜੀ ਤਪਿਆ ਪਿਆ ਹੈ, ਔਰ ਆਪ ਜੀ ਦਾ ਇਸ ਤੋਂ ਬਾਅਦ ਇਸ ਤਰ੍ਹਾਂ ਕਿ ਸਰੀਰ ਛੁੱਟ ਜਾਣਾ ਹੈ, ਕਿਉਂਕਿ ਜ਼ਿੰਦਗੀ ਦੀਆਂ ਸ਼ਾਇਦ ਹੀ ਕੁਝ ਘੜੀਆਂ ਹੈ, ਪਰ ਫਿਰ ਵੀ ਤੁਹਾਡੇ ਚਿਹਰੇ ਤੇ ਕੋਈ ਚਿੰਤਾ ਕਿਉਂ ਨਹੀਂ? ਤੇ ਸਤਿਗੁਰੂ ਅੱਗੋਂ ਕਹਿੰਦੇ ਆ, ਪਿਆਰਿਓ, ਇਹ ਸਰੀਰ ਕੱਪੜਾ ਹੈ, ਐਸੇ ਕੱਪੜੇ ਅਸੀਂ ਕਈ ਵਾਰ ਬਦਲੇ ਹੈ, ਕਈ ਵਾਰ ਬਦਲਾਂਗੇ। ਇਹ ਕੱਪੜਾ ਹੈ, ਕੱਪੜ ਰੂਪ ਸੁਹਾਵਣਾ, ਛੱਡ ਦੁਨੀਆ ਅੰਦਰ ਜਾਵਣਾ। ਇਸ ਕੱਪੜੇ ਨੇ ਇੱਥੇ ਹੀ ਰਹਿ ਜਾਣਾ ਹੈ। ਜਦੋਂ ਇਹ ਸਰੀਰ ਨਾਲ ਜਾਣਾ ਹੀ ਨਹੀਂ, ਤੇ ਇੱਕ ਕੱਪੜਾ ਬਦਲਣ ਲੱਗਿਆ ਕਿਤੇ ਦੂਸਰਾ ਬੰਦਾ ਦੁਖੀ ਥੋੜਾ ਹੁੰਦਾ ਹੈ। ਇਸ ਲਈ ਸਰੀਰ ਕੱਪੜਾ ਹੈ, ਇਹ ਦੁੱਖ ਨਹੀਂ। ਇਹੀ ਕਾਰਨ ਸੀ ਕਿ ਗੁਰੂ ਅਰਜਨ ਦੇਵ ਜੀ ਮਹਾਰਾਜ ਤੋਂ ਪ੍ਰੇਰਨਾ ਲੈ ਕੇ ਉਹਨਾਂ ਦੇ ਪੂਰਨਿਆਂ ਤੇ ਚੱਲਦਿਆਂ ਹੋਇਆਂ ਪਹਿਲਾਂ ਉਹਨਾਂ ਦੇ ਪੋਤਰੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਨੇ ਸ਼ਹਾਦਤ ਦਿੱਤੀ ਹੱਸਦਿਆਂ ਹੋਇਆਂ। ਫਿਰ ਹੁਣ ਅਸੀਂ ਇਹਨਾਂ ਦਿਨਾਂ ਵਿੱਚ ਗੁਰੂ ਹਰਗੋਬਿੰਦ ਸਾਹਿਬ ਮਹਾਰਾਜ ਜੀ ਦੇ, ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਜੀ ਦੇ ਪੋਤਰਿਆਂ ਚਾਰ ਸਾਹਿਬਜ਼ਾਦਿਆਂ ਨੂੰ ਸਮਰਪਿਤ ਦੀਵਾਨਾਂ ਦੇ ਵਿੱਚ ਜੁੜ ਬੈਠੇ ਹਾਂ ਤੇ ਚਾਰ ਸਾਹਿਬਜ਼ਾਦਿਆਂ ਵੀ ਹੱਸਦੇ ਹੱਸਦੇ ਸ਼ਹਾਦਤ ਪ੍ਰਾਪਤ ਕਰ ਲਈ ਸੀ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਉਹ ਪਰਮਾਤਮਾ ਅਬਿਨਾਸੀ ਹੈ। ਮੈਨੂੰ ਉਹ ਸਮਾਂ ਯਾਦ ਆ ਰਿਹਾ ਹੈ ਜਦੋਂ ਸੁੱਚਾ ਨੰਦ ਛੋਟੀ ਅਵਸਥਾ ਵਾਲੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜੋਰਾਵਰ ਸਿੰਘ ਜੀ ਨੂੰ ਕਹਿੰਦੇ ਨੇ ਕਿ ਬੱਚਿਓ, ਤੁਹਾਨੂੰ ਹਰ ਚੀਜ਼ ਦਿੱਤੀ ਜਾਏਗੀ, ਹਾਥੀ, ਘੋੜੇ, ਮਹਿਲ, ਮਾੜੀਆਂ, ਵਜ਼ੀਰੀਆਂ, ਅਨੰਦਪੁਰ ਸਾਹਿਬ ਵੀ ਜੋ ਤੁਹਾਡੇ ਪਿਤਾ ਜੀ ਤੋਂ ਅਸੀਂ ਖੋਹ ਲਿਆ ਹੈ, ਉਹ ਵੀ ਤੁਹਾਨੂੰ ਵਾਪਸ ਕਰ ਦੇਵਾਂਗੇ ਔਰ ਤੁਹਾਨੂੰ ਲੰਮੀਆਂ ਉਮਰਾਂ ਦੇ ਦੇਵਾਂਗੇ, ਬਸ ਤੁਸੀਂ ਸਾਡੀ ਗੱਲ ਮੰਨ ਲਵੋ। ਤੇ ਅੱਗੋਂ ਸਾਹਿਬਜ਼ਾਦੇ ਕਹਿੰਦੇ ਆ, ਤੁਹਾਨੂੰ ਨਹੀਂ ਪਤਾ ਤੁਸੀਂ ਕਿਸੇ ਨੂੰ ਕੀ ਖਤਮ ਕਰ ਸਕਦੇ ਹੋ ਤੇ ਕੀ ਦੇ ਸਕਦੇ ਹੋ। ਸਾਨੂੰ ਤਾਂ ਸਾਡੇ ਪਿਤਾ ਗੁਰਦੇਵ ਜੀ ਨੇ ਇਹ ਗੱਲ ਚੰਗੀ ਤਰ੍ਹਾਂ ਸਮਝਾ ਦਿੱਤੀ ਹੈ ਕਿ ਸਾਰਿਆਂ ਨੂੰ ਦੇਣ ਵਾਲਾ ਦਾਤਾ ਉਹ ਪਰਮਾਤਮਾ ਹੈ, ਅਬਿਨਾਸੀ ਜੀਅਨ ਕੋ ਦਾਤਾ। ਤੇ ਅਸੀਂ ਉਸ ਪਰਮਾਤਮਾ ਤੋਂ ਹੀ ਸਭ ਕੁਝ ਮੰਗਦੇ ਹਾਂ। ਸੰਸਾਰ ਦੇ ਜੀਵਾਂ ਤੋਂ, ਇੱਕ ਦੂਸਰੇ ਤੋਂ ਕੀ ਮੰਗਿਆ ਜਾ ਸਕਦਾ ਹੈ? ਕਿਉਂਕਿ ਸੰਸਾਰ ਦੇ ਉੱਪਰ ਤੇ ਸਾਰੇ ਹੀ ਭਿਖਾਰੀ ਹੈ। ਜਗਤ ਭਿਖਾਰੀ ਫਿਰਤ ਹੈ, ਸਭ ਕੋ ਦਾਤਾ ਰਾਮ। ਇਹ ਤਾਂ ਸਾਡੇ ਦਾਤਾ ਜੀ ਦੇ ਹੀ ਬਚਨ ਹੈ ਤੇ ਸਾਨੂੰ ਇਸ ਗੱਲ ਦੀ ਸਮਝ ਹੈ ਕਿ ਉਹ ਪਰਮਾਤਮਾ ਹੀ ਹੈ ਜਿਹੜਾ ਸਾਰਿਆਂ ਨੂੰ ਦਿੰਦਾ ਹੈ। ਦੁਨੀਆ ਦਾ ਇਨਸਾਨ ਜੇ ਦੇਵੇਗਾ ਵੀ, ਇੱਕ ਵਾਰ ਦੇ ਦੇਵੇਗਾ, ਦੋ ਵਾਰ ਦੇ ਦੇਵੇਗਾ, ਤਿੰਨ ਵਾਰ ਦੇਵੇਗਾ, ਨਹੀਂ ਦੇ ਪਾਏਗਾ।
ਹਰ ਇਨਸਾਨ ਦੀਆਂ ਲਿਮੀਟੇਸ਼ਨ, ਪਰ ਪਰਮਾਤਮਾ ਦੀ ਕੋਈ ਲਿਮੀਟੇਸ਼ਨ ਨਹੀਂ ਹੈ। ਉਹ ਜਦੋਂ ਦਿੰਦਾ ਹੈ, ਦੇਣ ਵਾਲਾ ਥੱਕਦਾ ਨਹੀਂ, ਲੈਣ ਵਾਲੇ ਥੱਕ ਜਾਂਦੇ ਹੈ। ਗੁਰੂ ਨਾਨਕ ਪਾਤਸ਼ਾਹ ਜੀ ਦੇ ਜਪਜੀ ਸਾਹਿਬ ਵਿੱਚੋਂ ਬਚਨ ਤੁਸੀਂ ਰੋਜ਼ ਪੜ੍ਹਦੇ ਹੋ ਕਿ ਦਿੰਦਾ ਦੇ, ਲੈਂਦੇ ਥਕ ਪਾਹੇ, ਜੁਗਾ ਜੁਗੰਤਰ ਖਾਹੀ ਖਾਹੇ। ਉਹ ਪਰਮਾਤਮਾ ਦਿੰਦਾ ਹੈ ਤੇ ਦਿੱਤੀ ਜਾਂਦਾ ਹੈ, ਔਰ ਉਹਦੇ ਦਿੰਦਿਆਂ ਜਿਹੜਾ ਟੋਟ ਵੀ ਨਹੀਂ ਆਉਂਦੀ। ਸੰਸਾਰ ਦੇ ਜੀਵ ਜੇ ਦੇਣ ਤੇ ਟੋਟ ਆ ਜਾਂਦੀ। ਔਰ ਪਰਮਾਤਮਾ ਜਦੋਂ ਕਿਸੇ ਤੇ ਕਿਰਪਾ ਕਰ ਦਿੰਦਾ ਹੈ ਤਾਂ ਉਹਦੀ ਸਾਰੀ ਹੀ ਮੈਲ ਦੂਰ ਹੋ ਜਾਂਦੀ ਹੈ, ਉਹਨੂੰ ਸਭ ਕੁਝ ਮਿਲ ਜਾਂਦਾ ਹੈ ਜਿਸ ਤੇ ਪਰਮਾਤਮਾ ਦੀ ਕਿਰਪਾ ਹੁੰਦੀ ਹੈ, ਉਸ ਪ੍ਰਭੂ ਦੀ ਬਖਸ਼ਿਸ਼ ਹੁੰਦੀ। ਬੜਾ ਪਿਆਰਾ ਸ਼ਬਦ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਦਾ ਬਿਲਾਵਲ ਰਾਗ ਦੇ ਵਿੱਚ ਹੈ। ਆਪ ਜੀ ਨੇ ਪੜ੍ਹਿਆ ਹੋਵੇਗਾ ਕਿ ਜਦੋਂ ਕਿਸੇ ਤੇ ਪਰਮਾਤਮਾ ਦੀ ਬਖਸ਼ਿਸ਼ ਹੋ ਜਾਂਦੀ ਹੈ ਤਾਂ ਜਦੋਂ ਉਹ ਗੁਰੂ ਅਪਾਰ ਬਖਸ਼ਿਸ਼ਾਂ ਕਰਦਾ ਹੈ, ਉਦੋਂ ਮਿਲਦਾ ਕੀ ਹੈ? ਤੇ ਸਾਹਿਬ ਕਹਿੰਦੇ ਨੇ, ਪਿੰਗਲ ਪਰਬਤ ਪਾਰ ਪਰੇ। ਫਿਰ ਜਿਹੜੇ ਕੋਹਰੇ ਨੇ, ਚੱਲ ਵੀ ਨਹੀਂ ਸਕਦੇ, ਪਿੰਗਲੇ ਨੇ, ਉਹ ਵੀ ਪਰਬਤਾਂ ਤੇ ਚੜ੍ਹਨ ਦੇ ਕਾਬਲ ਹੋ ਜਾਂਦੇ ਆ। ਪਰਬਤਾਂ ਤੇ ਚੜ੍ਹਨ ਦਾ ਮਤਲਬ ਇਹ ਹੈ, ਉਹਨਾਂ ਦੇ ਹੌਸਲੇ ਵੱਡੇ ਹੋ ਜਾਂਦੇ, ਉਹ ਪਹਾੜਾਂ ਤੋਂ ਵੀ ਵੱਡੇ ਜਿਗਰੇ ਵਾਲੇ ਬਣ ਜਾਂਦੇ ਹੈ, ਜਿਨ੍ਹਾਂ ਤੇ ਪਰਮਾਤਮਾ ਦੀ ਕਿਰਪਾ ਹੋ ਜਾਂਦੀ ਹੈ। ਪਿੰਗਲ ਪਰਬਤ ਪਾਰ ਪਰੇ ਖਲ ਚਤਰ ਬਕੀਤਾ, ਅੰਧਲੇ ਤ੍ਰਿਭੁਵਨ ਸੂਝਿਆ ਗੁਰ ਭੇਟ ਪੁਨੀਤਾ, ਮਹਿਮਾ ਸਾਧੂ ਸੰਗ ਕੀ ਸੁਨੋ ਮੇਰੇ ਮੀਤਾ। ਇਹ ਪ੍ਰਭੂ ਪਿਆਰਿਆਂ ਦੀ ਮਹਿਮਾ ਹੈ, ਜਿਨ੍ਹਾਂ ਨੇ ਪਰਮਾਤਮਾ ਦਾ ਨਾਮ ਜਪ ਲਿਆ, ਉਸ ਦੇ ਨਾਲ ਜੁੜ ਗਏ, ਉਹਨਾਂ ਤੇ ਐਸੀਆਂ ਕਿਰਪਾ, ਐਸੀਆਂ ਬਖਸ਼ਿਸ਼ਾਂ ਪਰਮਾਤਮਾ ਨੇ ਕਰ ਦਿੱਤੀਆਂ ਕਿ ਫਿਰ ਮੈਲ ਖੋਈ, ਕੋਟ ਅਘ ਹਰੇ, ਨਿਰਮਲ ਭਏ ਚੀਤਾ। ਉਹਨਾਂ ਦੇ ਅੰਦਰੋਂ ਫਿਰ ਮੈਲ ਖਤਮ ਹੋ ਗਈ, ਵਿਕਾਰ ਖਤਮ ਹੋ ਗਏ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ ਖਤਮ ਹੋ ਗਿਆ, ਉਹਨਾਂ ਦਾ ਚਿੱਤ ਨਿਰਮਲ ਹੋ ਗਿਆ। ਤੇ ਜਦੋਂ ਕਿਸੇ ਦਾ ਚਿੱਤ ਨਿਰਮਲ ਹੋ ਜਾਂਦਾ ਹੈ ਨਾ, ਫਿਰ ਉਹ ਪਰਮਾਤਮਾ ਦਾ ਹੀ ਰੂਪ ਹੋ ਜਾਂਦਾ ਹੈ। ਕਿਉਂਕਿ ਜਿਵੇਂ ਮੈਲੀ ਥਾਂ ਕਿਸੇ ਨੂੰ ਵੀ ਪਸੰਦ ਨਹੀਂ ਹੈ, ਇਸੇ ਤਰ੍ਹਾਂ ਮੈਲੇ ਹਿਰਦੇ ਵੀ ਕਿਸੇ ਨੂੰ ਪਸੰਦ ਨਹੀਂ। ਮੈਨੂੰ ਅੱਜ ਵੀ ਯਾਦ ਹੈ, ਮੇਰੇ ਸਤਿਕਾਰਯੋਗ ਉਸਤਾਦ ਗਿਆਨੀ ਸੰਤ ਸਿੰਘ ਜੀ ਮਸਕੀਨ ਸਾਹਿਬ ਅਕਸਰ ਕਹਿੰਦੇ ਹੁੰਦੇ ਸਨ ਆਪਣੀ ਕਥਾ 'ਚ ਕਿ ਸਾਡੇ ਘਰ ਦੇ ਅੱਗੇ ਕੋਈ ਆ ਕੇ ਕੂੜਾ ਕਰਕਟ ਸੁੱਟ ਜਾਵੇ ਤੇ ਅਸੀਂ ਉਸ ਦੇ ਨਾਲ ਲੜਨ ਲਈ ਤਿਆਰ ਹੋ ਜਾਂਦੇ ਹਾਂ, ਤੂੰ ਕੌਣ ਹੁੰਦਾ ਹੈ ਮੇਰੇ ਘਰ ਦੇ ਅੱਗੇ ਗਾਰਬੇਜ ਫੈਲਾਉਣ ਵਾਲਾ, ਕੂੜਾ ਕਰਕਟ ਸੁੱਟਣ ਵਾਲਾ? ਪਰ ਸਾਡੇ ਮਨ ਦੇ ਵਿੱਚ ਵਿਕਾਰਾਂ ਦਾ ਇੰਨਾ ਕੂੜਾ ਕਰਕਟ ਪਿਆ ਹੈ, ਬਾਹਰੋਂ ਟੈਲੀਵਿਜ਼ਨ, ਮੋਬਾਈਲ ਫੋਨ, ਇੰਟਰਨੈਟ, ਪਤਾ ਹੀ ਨਹੀਂ ਕਿੰਨਾ ਕੁ ਕਚਰਾ ਸਾਡੇ ਦਿਮਾਗ ਦੇ ਵਿੱਚ ਸੁੱਟੀ ਜਾਂਦੇ ਹੈ, ਤੇ ਅਸੀਂ ਉਸ ਸਾਰੇ ਹੀ ਕੂੜੇ ਤੇ ਕਰਕਟ ਨੂੰ ਚਾਈਂ ਚਾਈਂ ਆਪਣੇ ਅੰਦਰ ਰੱਖੀ ਜਾਂਦੇ। ਨਤੀਜਾ ਇਹ ਹੈ ਕਿ ਸਾਡਾ ਜਿਹੜਾ ਮਨ ਹੈ ਉਹ ਮੈਲਾ ਹੋ ਗਿਆ। ਤੇ ਗੁਰਬਾਣੀ ਕਹਿੰਦੀ ਹੈ, ਮਨ ਮੈਲੇ ਤਾਂ ਸਭ ਕਿਛ ਮੈਲਾ, ਤਨ ਧੋਤੈ ਮਨ ਹੱਛਾ ਨਾ ਹੋਏ। ਜੇ ਮਨ ਮੈਲਾ ਹੋ ਗਿਆ ਹੈ ਤੇ ਸਮਝ ਲੈਣਾ ਕਿ ਸਭ ਕੁਛ ਹੀ ਮੈਲਾ ਹੈ, ਫਿਰ ਕੁਛ ਅੱਛਾ ਨਹੀਂ। ਪਰ ਜਿਸ ਨੇ ਗੁਰੂ ਦੀ ਕਿਰਪਾ ਦੇ ਨਾਲ, ਗੁਰੂ ਦੀ ਬਾਣੀ ਦੇ ਨਾਲ ਜੁੜ ਕੇ ਆਪਣੇ ਮਨ ਨੂੰ ਸਾਫ਼ ਕੀਤਾ ਹੈ, ਉਹਦੀ ਅਵਸਥਾ ਇਹ ਹੋ ਗਈ, ਮੈਲ ਖੋਈ ਕੋਟ ਅਘ ਹਰੇ, ਨਿਰਮਲ ਭੈ ਚੀਤਾ। ਔਰ ਸਾਹਿਬ ਕਹਿੰਦੇ ਨੇ, ਜਿਸ ਦਾ ਇਹ ਮਨ ਨਿਰਮਲ ਹੋ ਗਿਆ ਹੈ, ਫਿਰ ਪਰਮਾਤਮਾ ਨੇ ਉਸ ਨੂੰ ਖਜ਼ਾਨੇ ਵੀ ਸਾਰੇ ਹੀ ਬਖਸ਼ ਦਿੱਤੇ, ਉਸ ਤੋਂ ਕੋਈ ਵੀ ਚੀਜ਼ ਛੁਪਾ ਕੇ ਨਹੀਂ ਰੱਖੀ। ਗੁਣ ਨਿਧਾਨ ਭਗਤਨ ਕੋ ਬਰਤਨ, ਬਿਰਲਾ ਪਾਵੈ ਕੋਈ। ਇਹ ਗੁਣਾਂ ਦਾ ਬਹੁਤ ਵੱਡਾ ਖਜ਼ਾਨਾ ਹੈ ਜਿਹੜਾ ਉਹ ਪਰਮਾਤਮਾ ਆਪਣੇ ਭਗਤਾਂ ਨੂੰ ਦਿੰਦਾ ਹੈ, ਕਿਉਂਕਿ ਪਰਮਾਤਮਾ ਦੀ ਵਡਿਆਈ ਹੀ ਇਸੇ ਗੱਲ 'ਚ ਹੈ, ਨਾਨਕ ਨਿਰਗੁਣ ਗੁਣ ਕਰੇ, ਗੁਣਵੰਤਿਆਂ ਗੁਣ ਦੇ। ਉਹ ਪਰਮਾਤਮਾ ਹੈ ਜਿਹੜਾ ਉਹ ਨਿਰਗੁਣਾਂ ਨੂੰ ਗੁਣਵਾਨ ਬਣਾ ਦਿੰਦਾ ਹੈ, ਤੇ ਜਿਹੜੇ ਗੁਣਵਾਨ ਹੁੰਦੇ ਹੈ ਉਹਨਾਂ ਦੀ ਝੋਲੀ ਦੇ ਵਿੱਚ ਹੋਰ ਵੀ ਗੁਣ ਭਰ ਦਿੰਦਾ ਹੈ। ਇਹ ਉਸ ਪਰਮਾਤਮਾ ਦੀ ਸਭ ਤੋਂ ਵੱਡੀ ਬਖਸ਼ਿਸ਼ ਹੈ, ਉਸ ਪਰਮਾਤਮਾ ਦੀ ਸਭ ਤੋਂ ਵੱਡੀ ਕਿਰਪਾ ਇਹ ਹੈ, ਗੁਣ ਨਿਧਾਨ ਭਗਤਨ ਕੋ ਵਰਤਨ। ਉਹ ਭਗਤਾਂ ਨੂੰ ਆਪਣੇ ਗੁਣ ਦੇ ਕੇ ਉਹਨਾਂ ਨੂੰ ਵਰਤਣ ਦੇ ਵਾਸਤੇ ਦੇ ਦਿੰਦਾ ਹੈ। ਔਰ ਮੈਂ ਇੱਕ ਚੀਜ਼ ਇਹ ਦੱਸ ਦੇਵਾਂ ਗੁਰੂ ਕੇ ਪਿਆਰਿਓ, ਖਾਸ ਕਰਕੇ ਜਦੋਂ ਅਸੀਂ ਮੋਟੀਵੇਸ਼ਨਲ ਕਲਾਸਾਂ ਵੀ ਲੈਂਦੇ ਹਾਂ ਤੇ ਉਹਦੇ 'ਚ ਇੱਕ ਹੀ ਚੀਜ਼ ਕਹੀ ਜਾਂਦੀ ਹੈ, ਇਸ ਦੁਨੀਆ ਤੇ ਸਿਰਫ ਜੇ ਕਦਰ ਹੈ ਤੇ ਉਹ ਸਕਿੱਲਸ ਦੀ ਹੈ। ਜੇ ਕੋਈ ਵੀ ਇਨਸਾਨ ਗਰੀਬ ਹੈ, ਦੁਖੀ ਹੈ, ਚਿੰਤਤ ਹੈ, ਪਰੇਸ਼ਾਨ ਹੈ, ਤੇ ਉਹਦੇ ਪਿੱਛੇ ਕਾਰਨ ਇੱਕੋ ਹੀ ਹੈ ਕਿ ਉਹਦੇ ਵਿੱਚ ਅਜੇ ਸਕਿੱਲਸ ਦੀ ਕਮੀ ਹੈ।
ਸਕਿੱਲਸ ਨੂੰ ਵੀ ਗੁਰਬਾਣੀ ਦੇ ਵਿੱਚ ਗੁਣਾਂ ਦੇ ਨਾਮ ਦੇ ਨਾਲ ਜਾਣਿਆ ਗਿਆ। ਇਹ ਗੁਣਵਾਨ ਬੰਦਾ ਹੈ, ਗੁਣੀ ਬੰਦਾ ਹੈ। ਤੇ ਜਿਹੜੇ ਬੰਦੇ ਕੋਲ ਪਰਮਾਤਮਾ ਦੀਆਂ ਬਖਸ਼ਿਸ਼ਾਂ ਹੁੰਦੀਆਂ, ਗੁਰੂ ਦੇ ਨਾਲ ਜਿਹੜਾ ਜੁੜ ਜਾਂਦਾ ਹੈ, ਗੁਰੂ ਉਸ ਨੂੰ ਇੰਨੇ ਗੁਣਾਂ ਦੇ ਖਜ਼ਾਨੇ ਬਖਸ਼ ਦਿੰਦਾ ਹੈ ਕਿ ਫਿਰ ਉਹ ਇਨਸਾਨ ਜ਼ਿੰਦਗੀ ਦੇ ਵਿੱਚ ਸੁਖੀ ਰਹਿੰਦਾ ਹੈ, ਆਨੰਦਮਈ ਰਹਿੰਦਾ ਹੈ। ਭਗਤਨ ਕੋ ਬਰਤਨ ਬਿਰਲਾ ਪਾਵੈ ਕੋਈ, ਪਰ ਇਹ ਸਾਰਿਆਂ ਨੂੰ ਨਹੀਂ ਮਿਲਦਾ, ਵਿਰਲੇ ਹੀ ਹੁੰਦੇ ਆ ਜਿਨ੍ਹਾਂ ਤੇ ਗੁਰੂ ਦੀ ਕਿਰਪਾ ਹੋ ਜਾਂਦੀ ਹੈ। ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਇੱਥੇ ਸਤਿਗੁਰੂ ਜੀ ਮਨ ਨੂੰ ਸੰਬੋਧਨ ਕਰਦਿਆਂ ਕਹਿੰਦੇ ਆ, ਜਿਸ ਤਰ੍ਹਾਂ ਆਨੰਦ ਸਾਹਿਬ ਦੇ ਵਿੱਚ ਤੁਸੀਂ ਸੁਣਦੇ ਹੋ ਨਾ, ਏ ਮਨ ਮੇਰਿਆ ਤੂੰ ਸਦਾ ਰਹੋ ਹਰ ਨਾਲੇ, ਹਰ ਨਾਲ ਰਹੋ ਤੂੰ ਮਨ ਮੇਰੇ, ਦੁੱਖ ਸਭ ਵਿਸਾਰਨਾ, ਅੰਗੀਕਾਰ ਉਹ ਕਰੇ ਤੇਰਾ, ਕਾਰਜ ਸਭ ਸਵਾਰਨਾ। ਤੇ ਇੱਥੇ ਸਾਹਿਬ ਉਹਨਾਂ ਹੀ ਸ਼ਬਦਾਂ ਨੂੰ ਇਸ ਤਰ੍ਹਾਂ ਬਿਆਨ ਕਰਦੇ ਆ, ਮੇਰੇ ਮਨ ਜਪ ਗੁਰ ਗੋਪਾਲ ਪ੍ਰਭ ਸੋਈ। ਹੇ ਮੇਰੇ ਮਨਾ, ਤੂੰ ਸਦਾ ਹੀ ਉਸ ਪਰਮਾਤਮਾ ਦਾ ਸਿਮਰਨ ਕਰਿਆ ਕਰ, ਕਿਉਂਕਿ ਜੇ ਤੂੰ ਪਰਮਾਤਮਾ ਦਾ ਸਿਮਰਨ ਕਰੇਗਾ, ਤੇਰੇ ਸਾਰੇ ਹੀ ਕਲੇ ਕਲੇਸ਼ ਮਿਟ ਜਾਣਗੇ। ਸਿਮਰੋ ਸਿਮਰ ਸਿਮਰ ਸੁਖ ਪਾਵੋ, ਕਲ ਕਲੇਸ਼ ਤਨ ਮਾਹਿ ਮਿਟਾਵੋ। ਸੁਖਮਨੀ ਸਾਹਿਬ। ਜਿਨ੍ਹਾਂ ਨੇ ਸਿਮਰਨ ਕੀਤਾ, ਪਰਮਾਤਮਾ ਦੀਆਂ ਦਾਤਾਂ ਉਹਨਾਂ ਨੂੰ ਮਿਲ ਗਈ। ਜਾਂ ਕੀ ਸ਼ਰਨ ਪਿਆ ਸੁਖ ਪਾਈਐ, ਬਹੁੜ ਦੂਖ ਨਾ ਹੋਈ। ਸਾਹਿਬ ਕਹਿੰਦੇ ਆ, ਉਹ ਪਰਮਾਤਮਾ ਦੀ ਸ਼ਰਨ ਦੇ ਵਿੱਚ ਜਿਹੜੇ ਪੈ ਗਏ, ਉਹਨਾਂ ਨੂੰ ਫਿਰ ਸਦਾ ਹੀ ਸੁੱਖ, ਆਨੰਦ ਤੇ ਖੁਸ਼ੀਆਂ ਖੇੜੇ ਮਿਲ ਜਾਣੇ ਆ। ਫਿਰ ਉਹਨਾਂ ਨੂੰ ਕਦੇ ਵੀ ਕੋਈ ਦੁੱਖ ਨਹੀਂ ਹੋਵੇਗਾ, ਕਦੇ ਵੀ ਕੋਈ ਚਿੰਤਾ ਨਹੀਂ ਹੋਵੇਗੀ। ਇੱਥੋਂ ਤਾਈਂ ਕਿ ਉਹ ਜੇ ਨੀਹਾਂ ਦੇ ਵਿੱਚ ਵੀ ਚਿਣੇ ਜਾ ਰਹੇ ਹੈ ਤੇ ਤਾਂ ਵੀ ਉਸ ਪਰਮਾਤਮਾ ਦੀ ਬਖਸ਼ਿਸ਼ ਦੇ ਨਾਲ ਆਨੰਦਿਤ ਨੇ ਔਰ ਫੇਰ ਵੀ ਜੈਕਾਰੇ ਛੱਡ ਰਹੇ ਨੇ। ਇੱਥੋਂ ਤੱਕ ਕਿ ਉਹ ਸੰਸਾਰਕ ਸੁੱਖਾਂ ਤੇ ਦੁੱਖਾਂ ਤੋਂ ਇੰਨੇ ਉੱਪਰ ਉੱਠ ਜਾਂਦੇ ਨੇ ਕਿ ਬਾਬਾ ਮੋਤੀ ਰਾਮ ਮਹਿਰਾ ਜੀ ਵਾਂਗ ਜੇ ਸਾਹਿਬਜ਼ਾਦਿਆਂ ਨੂੰ ਦੁੱਧ ਪਿਆਉਣ ਦੇ ਵਾਸਤੇ ਉਹਨਾਂ ਨੂੰ ਆਪਣਾ ਘਰ ਘਾਟ ਤੇ ਗਹਿਣਾ ਗੱਟਾ ਵੀ ਵੇਚਣਾ ਪੈ ਜਾਏ, ਫੇਰ ਵੀ ਪਰਵਾਹ ਨਹੀਂ ਕਰਦੇ। ਐਸੀ ਅਵਸਥਾ ਬਣ ਜਾਂਦੀ ਹੈ ਜਦੋਂ ਕਿਸੇ ਇਨਸਾਨ ਦੀ ਆਤਮਿਕ ਤੇ ਫਿਰ ਉਸ ਨੂੰ ਕਦੇ ਦੁੱਖ ਹੋ ਹੀ ਨਹੀਂ ਸਕਦਾ, ਕਿਉਂਕਿ ਦੁੱਖ ਉਸੇ ਨੂੰ ਹੀ ਹੁੰਦੇ ਆ ਜਿਹੜੇ ਸੰਸਾਰੀ ਤਲ ਤੇ ਜਿਉਂਦੇ ਨੇ। ਵਡਭਾਗੀ ਸਾਧ ਸੰਗ ਪ੍ਰਾਪਤ, ਤਿਨ ਭੇਟਤ ਦੁਰਮਤ ਖੋਈ। ਸਾਹਿਬ ਕਹਿੰਦੇ ਨੇ ਕਿ ਇਹ ਸਾਧ ਸੰਗਤ ਦੀ ਬੜੀ ਵੱਡੀ ਬਖਸ਼ਿਸ਼ ਹੈ, ਇਹ ਵੱਡੇ ਭਾਗਾਂ ਦੇ ਨਾਲ ਹੀ ਮਿਲਦੀ ਹੈ, ਪਰ ਜਿਸ ਨੂੰ ਇਹ ਸਾਧ ਸੰਗਤ ਮਿਲ ਜਾਂਦੀ ਹੈ, ਉਹਦੇ ਸਾਰੀ ਹੀ ਦੁਰਮਤ, ਭੈੜੇ ਪਾਪ, ਭੈੜੀ ਮਤ, ਪੁਰਾਣੇ ਭੈੜੇ ਕਰਮ ਸਾਰੇ ਹੀ ਖਤਮ ਹੋ ਜਾਂਦੇ ਹੈ। ਇਸੇ ਕਰਕੇ ਹੀ ਬਾਣੀ 'ਚ ਸਾਹਿਬ ਕਹਿੰਦੇ ਨੇ ਕਿ ਜਿਨ੍ਹਾਂ ਨੇ ਸੰਗਤ ਕੀਤੀ ਹੈ, ਸਭ ਕੁਝ ਮਿਲ ਗਿਆ, ਉਹਨਾਂ ਦੀਆਂ ਝੋਲੀਆਂ ਪਰਮਾਤਮਾ ਨੇ ਭਰ ਦਿੱਤੀਆਂ ਹੈ, ਸਾਰੀਆਂ ਦਾਤਾਂ ਉਹਨਾਂ ਦੇ ਹੱਥ ਆ ਗਈਆਂ ਹੈ। ਤਿਨ ਕੀ ਧੂਰ ਨਾਨਕ ਦਾਸ ਬਾਂਛੈ, ਜਿਨ ਹਰ ਨਾਮ ਹਿਰਦੈ ਪਰੋਈ। ਤੇ ਸਾਹਿਬ ਕਹਿੰਦੇ ਨੇ, ਮੈਂ ਉਹਨਾਂ ਪ੍ਰਭੂ ਪਿਆਰਿਆਂ ਦੀ ਧੂੜੀ ਚਾਹੁੰਦਾ ਹਾਂ ਜਿਨ੍ਹਾਂ ਦੇ ਹਿਰਦੇ ਵਿੱਚ ਪਰਮਾਤਮਾ ਦਾ ਨਾਮ ਵਸਿਆ ਹੋਇਆ ਹੈ, ਜਿਹੜੇ ਉਸ ਪਰਮਾਤਮਾ ਦੇ ਨਾਲ ਜੁੜੇ ਹੈ, ਉਹਨਾਂ ਦੀ ਧੂੜੀ ਜੇ ਮਿਲ ਜਾਏ ਤਾਂ ਜੀਵਨ ਬਣ ਜਾਂਦਾ ਹੈ, ਕਿਉਂਕਿ ਉਹਦੇ ਸਾਰੇ ਹੀ ਦੁੱਖ ਖਤਮ ਹੋ ਜਾਂਦੇ ਹੈ, ਸਾਰੀਆਂ ਚਿੰਤਾਵਾਂ ਖਤਮ ਹੋ ਜਾਂਦੀਆਂ ਨੇ, ਸਾਰੀਆਂ ਪਰੇਸ਼ਾਨੀਆਂ ਖਤਮ ਹੋ ਜਾਂਦੀਆਂ ਹੈ। ਜਿਸ ਦੇ ਉੱਪਰ ਗੁਰੂ ਦੀ ਬਖਸ਼ਿਸ਼ ਹੋ ਜਾਂਦੀ ਹੈ, ਸੰਗਤ ਮਿਲਦੀ ਹੈ, ਫਿਰ ਉਹਨੂੰ ਬੜੀਆਂ ਹੀ ਦਾਤਾਂ ਮਿਲਦੀਆਂ ਨੇ। ਜਿਵੇਂ ਸਾਹਿਬ ਕਹਿੰਦੇ ਆ ਨਾ, ਜਿਸ ਕੇ ਸਿਰ ਉੱਪਰ ਤੂੰ ਸੁਆਮੀ, ਸੋ ਦੁਖ ਕੈਸਾ ਪਾਵੈ, ਬੋਲ ਨਾ ਜਾਣੈ ਮਾਇਆ ਮਦ ਮਾਤਾ, ਮਰਨਾ ਚੀਤ ਨ ਆਵੈ। ਮੇਰੇ RAM ਰਾਏ ਤੂੰ ਸੰਤਾਂ ਕਾ ਸੰਤ ਤੇਰੇ, ਤੇਰੇ ਸੇਵਕ ਕੋ ਭਉ ਕਿਛ ਨਾਹੀ, ਜਮ ਨਹੀਂ ਆਵੈ ਨੇਰੇ। ਜੋ ਤੇਰੇ ਰੰਗ ਰਾਤੇ ਸੁਆਮੀ, ਤਿਨ ਕਾ ਜਨਮ ਮਰਨ ਦੁਖ ਨਾਸਾ, ਤੇਰੀ ਬਖਸ਼ ਨਾ ਮੇਟੈ ਕੋਏ, ਸਤਿਗੁਰ ਕਾ ਦਿਲਾਸਾ। ਇਹ ਸਤਿਗੁਰੂ ਦਾ ਦਿਲਾਸਾ, ਸਤਿਗੁਰਾਂ ਦੀਆਂ ਬਖਸ਼ਿਸ਼ਾਂ ਜਿਨ੍ਹਾਂ ਦੇ ਸਿਰਾਂ ਤੇ ਹੋ ਜਾਂਦੀਆਂ ਨੇ, ਉਹਨਾਂ ਦਾ ਜੀਵਨ ਆਨੰਦਮਈ, ਖੁਸ਼ੀਆਂ ਭਰਪੂਰ ਹੋ ਜਾਂਦਾ ਹੈ। ਉਹਨਾਂ ਨੂੰ ਜ਼ਿੰਦਗੀ 'ਚ ਕੋਈ ਟੋਟ ਨਹੀਂ ਰਹਿੰਦੀ। ਔਰ ਗੁਰੂ ਕੇ ਪਿਆਰਿਓ, ਇਸ ਲਈ ਅੱਜ ਜੇ ਅਸੀਂ ਆਪਣੇ ਬੱਚਿਆਂ ਨੂੰ ਦੁੱਖਾਂ ਚੋਂ, ਚਿੰਤਾਵਾਂ ਚੋਂ, ਪਰੇਸ਼ਾਨੀਆਂ ਚੋਂ ਕੱਢਣਾ ਹੈ, ਤੇ ਉਹਦਾ ਇੱਕੋ ਇੱਕ ਹੀ ਤਰੀਕਾ ਹੈ ਕਿ ਆਪਣੇ ਬੱਚਿਆਂ ਨੂੰ ਗੁਰੂ ਨਾਲ ਜ਼ਰੂਰ ਜੋੜੋ, ਗੁਰਬਾਣੀ ਦੇ ਨਾਲ ਜ਼ਰੂਰ ਜੋੜੋ ਔਰ ਗੁਰੂ ਘਰ ਦੇ ਵਿੱਚ ਬੱਚਿਆਂ ਨੂੰ ਲੈ ਕੇ ਆਓ। ਦੇਖੋ, ਅੱਜ ਅਸੀਂ ਆਪਣੇ ਬੱਚਿਆਂ ਨੂੰ ਸਕੂਲਾਂ ਦੇ ਵਿੱਚ ਤੇ ਲੈ ਕੇ ਜਾਂਦੇ ਹਾਂ। ਕਿਸੇ ਨੂੰ ਇਹ ਕਹਿ ਦਿਓ ਕਿ ਆਪਣੇ ਬੱਚੇ ਦੀ ਸਕੂਲ ਤੋਂ ਛੁੱਟੀ ਕਰਾ ਲੈ, ਕੋਈ ਨਹੀਂ ਮੰਨੇਗਾ, ਕੋਈ ਨਹੀਂ ਮੰਨੇਗਾ। ਫਿਰ ਸਕੂਲ ਤੋਂ ਆਉਣ ਤੋਂ ਬਾਅਦ ਵੀ ਅਸੀਂ ਆਪਣੇ ਬੱਚਿਆਂ ਨੂੰ ਟਿਊਸ਼ਨਾਂ ਤੇ ਲੈ ਕੇ ਜਾਂਦੇ ਕਿ ਸਾਡਾ ਬੱਚਾ ਟਿਊਸ਼ਨ ਪੜ੍ਹੇ।
ਜਦ ਕਿ ਉਹਦਾ ਵੇਖਿਆ ਜਾਏ ਤੇ ਗਹਿਰਾਈ 'ਚ ਨੁਕਸਾਨ ਹੀ ਹੁੰਦਾ ਹੈ। ਪਰ ਆਪਣਾ ਬੱਚਾ ਗੁਰਬਾਣੀ ਪੜ੍ਹੇ, ਇਤਿਹਾਸ ਸਿੱਖੇ, ਪੰਜਾਬੀ ਸਿੱਖੇ, ਇਸ ਪਾਸੇ ਵੱਲ ਸਾਡਾ ਕੋਈ ਧਿਆਨ ਨਹੀਂ ਹੈ। ਅੱਜ ਇਹਨਾਂ ਚੀਜ਼ਾਂ ਦੇ ਵੱਲ ਵੀ ਸਾਨੂੰ ਧਿਆਨ ਦੇਣਾ ਪੈਣਾ ਹੈ ਔਰ ਖਾਸ ਕਰਕੇ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਨਾਂ ਤੇ ਇਹ ਸਾਰੇ ਹੀ ਇੱਕ ਪ੍ਰਣ ਜ਼ਰੂਰ ਕਰੋ ਕਿ ਵੱਧ ਤੋਂ ਵੱਧ ਬੱਚਿਆਂ ਨੂੰ ਆਪਾਂ ਗੁਰਬਾਣੀ ਦੇ ਨਾਲ ਜੋੜੀਏ। ਨਹੀਂ ਤਾਂ ਇਹ ਜਿਹੜੇ ਦੇਸ਼ 'ਚ ਅਸੀਂ ਰਹਿ ਰਹੇ ਹਾਂ, ਇਹਨਾਂ ਦੇਸ਼ਾਂ ਦੇ ਵਿੱਚ ਨਸ਼ੇ ਅਤਿਅੰਤ ਨੇ, ਗੁੱਸਾ ਅਤਿਅੰਤ ਹੈ, ਇਹਨਾਂ ਦੇਸ਼ਾਂ 'ਚ ਸਵਾਰਥ ਅਤਿਅੰਤ ਹੈ। ਹਰ ਇੱਕ ਨੂੰ ਆਪੋ ਆਪਣੀ ਪਈ ਹੋਈ ਹੈ, ਹਰ ਬੰਦਾ ਹੀ ਚਿੰਤਤ ਹੈ, ਹਰ ਬੰਦਾ ਹੀ ਦੁਖੀ ਹੈ, ਹਰ ਬੰਦਾ ਹੀ ਪਰੇਸ਼ਾਨ ਹੈ। ਆਏ ਤੇ ਸੀ ਅਸੀਂ ਇਸ ਜਗ੍ਹਾ ਤੇ ਸੁਖੀ ਜ਼ਿੰਦਗੀ ਜਿਉਣ, ਪਰ ਉਹ ਜ਼ਿੰਦਗੀ ਦੇ ਸੁੱਖ ਆਨੰਦ ਓਨੇ ਚਿਰ ਲਈ ਨਹੀਂ ਮਿਲਦੇ ਜਦੋਂ ਤੱਕ ਅਸੀਂ ਆਪਣੇ ਗੁਰੂ ਦੇ ਨਾਲ ਨਹੀਂ ਜੁੜਦੇ। ਸੋ ਸਤਿਗੁਰਾਂ ਦੇ ਨਾਲ ਸਾਰੇ ਹੀ ਜੁੜੀਏ, ਆਪਣੇ ਬੱਚਿਆਂ ਨੂੰ ਜੋੜੀਏ ਤੇ ਖਾਸ ਕਰਕੇ ਇਹ ਜੋ ਸ਼ਹੀਦੀ ਦਿਹਾੜੇ ਨੇ ਸਾਹਿਬਜ਼ਾਦਿਆਂ ਦੇ, ਉਹ ਸਾਡੇ ਸਾਰਿਆਂ ਦੇ ਵਾਸਤੇ ਪ੍ਰੇਰਨਾ ਸਰੋਤ ਬਣ ਜਾਣ। ਸਾਡੀ ਜ਼ਿੰਦਗੀ ਆਨੰਦਮਈ, ਮੰਗਲਮਈ, ਖੁਸ਼ੀਆਂ ਭਰਪੂਰ ਹੋ ਜਾਏਗੀ। ਇੰਨੇ ਹੀ ਬਚਨਾਂ ਦੇ ਨਾਲ ਖਿਮਾ। ਗੁਰਬਾਣੀ ਦੀ ਵਿਚਾਰ ਕਰਦਿਆਂ ਤੋਂ ਬਹੁਤ ਸਾਰੀਆਂ ਗਲਤੀਆਂ ਤੇ ਭੁੱਲਾਂ ਚੁੱਕਾਂ ਹੋ ਗਈਆਂ ਹੋਣਗੀਆਂ। ਸਾਧ ਸੰਗਤ ਤੇ ਸਤਿਗੁਰੂ ਜੀ ਬਖਸ਼ਣ ਯੋਗ ਨੇ। ਹੁਣ ਆਪ ਜੀ ਭਾਈ ਸੁਖਵਿੰਦਰ ਸਿੰਘ ਜੀ ਹੋਰਾਂ ਦੇ ਰਾਗੀ ਜਥੇ ਪਾਸੋਂ ਰੱਬੀ ਬਾਣੀ ਦਾ ਕੀਰਤਨ ਸਰਵਣ ਕਰੋਗੇ। ਗੁਰੂ ਫਤਿਹ ਪ੍ਰਵਾਨ ਕਰਨੀ ਜੀਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।